ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਭਿੱਟੇਵੱਢ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਤੇ ਚਾਰ ਪਸ਼ੂ ਵਿਖਾਵਾਂਗੇ, ਤਿੰਨ ਝੋਟੀਆਂ ਤੇ ਇੱਕ ਵਹਿੜ ਆ, ਸਾਰੇ ਸੂਏ ਸਵਾਏ ਪਸ਼ੂ ਆ। ਤੇ ਆਪਾਂ ਪਹੁੰਚੇ ਆ ਵੀਰ ਗੁਰਭੇਜ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਹਾਂ ਪਸ਼ੂਆਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਸ ਵਧੀਆ, ਤੁਸੀਂ ਸੁਣਾਓ?
ਵਧੀਆ, ਚੜ੍ਹਦੀ ਕਲਾ ਜੀ। ਆਪਣਾ ਵੀਰ ਜੀ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਗੁਰਭੇਜ, ਪਿੰਡ ਭਿੱਟੇਵੱਢ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
ਫੋਨ ਨੰਬਰ 8146203773।
ਠੀਕ ਹੈ ਜੀ, ਕਰੀਏ ਸ਼ੁਰੂਆਤ ਜੀ?
ਹਾਂਜੀ।
ਆ ਦੱਸਿਓ ਪਹਿਲੇ ਨੰਬਰ ਤੇ ਝੋਟੀ ਕਿੰਨਵਾਂ ਸੂਆ ਸੂਈ ਤੇ ਕੀ ਇਹਦਾ ਮਿਲਕ ਰਿਕਾਰਡ ਜੇ?
ਇਹ ਯਾਰ ਕਿ ਤੀਜਾ ਸੂਆ ਸੂਈ ਜੋ ਤੇ 12-13 ਕਿਲੋ ਦੁੱਧ ਆ ਜੀ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ, ਤੇ ਖੋਲੋ ਵੀਰ ਜੀ ਫਿਰ, ਖੋਲ ਕੇ ਵਿਖਾਈਏ। 12-13 ਲੀਟਰ ਜਿਹੜਾ ਇਸ ਟਾਈਮ ਬਿਲਕੁਲ ਦੁੱਧ ਤਿਆਰ ਆ। ਤੇ ਜਵਾਕ ਕੀ ਹੈਗਾ ਪਿੱਛੇ?
ਕੱਟਾ ਜੀ।
ਲਓ ਵੀਰ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ, ਜੈਡ ਬਲੈਕ ਤੇ ਚੰਗੀ ਪਲੀ ਰਾਜੀ ਆ। ਤੇ ਕਰੋ ਚੈੱਕ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗਿਆ। ਮੈਂ ਪੰਡਾਂ ਪਾਈਆਂ ਕਰਮ ਵਾਲੀ ਨੇ, ਐਚ ਐਫ ਗਾਂ ਵਰਗਾ ਹੀ ਬਹਾਨਾ ਲਾਇਆ ਵਾ। ਕਿੰਨਾ ਕੁ ਚਵਾਈ ਜਾਊਗੀ ਦੁੱਧ ਵੀਰ ਜੀ?
ਦੁੱਧ ਵਿੱਚ 15 ਕਿਲੋ ਕੱਢ ਦੂਗੀ।
ਠੀਕ ਹੈ, ਠੀਕ ਹੈ। ਲਓ ਭਾਜੀ, 15 ਲੀਟਰ ਜਿਹੜਾ ਦੁੱਧ ਚਵਾਈ ਜਾਊਗੀ। ਕਰੋ ਚੈੱਕ, ਬਾਕੀ ਥਣ ਲੇਵਾ ਬਹੁਤ ਹੀ ਚੰਗਾ ਵਾ। ਇਹ ਕਿੰਨਵਾਂ ਸੂਆ ਸੂਈ ਵੀਰ ਜੀ?
ਸੂਆ ਤੀਜਾ ਸੂਈ ਜੀ।
ਠੀਕ ਹੈ, ਲਓ ਵੀ ਤੀਜਾ ਸੂਆ ਸੂਈ ਜੇ ਮੱਝ। ਕਰੋ ਚੈੱਕ, ਬਾਕੀ ਹਵਾਨੇ ਤੇ ਨਾੜਾਂ ਨੂੜਾਂ ਵੀ ਚੰਗੀਆਂ ਆ ਗਈਆਂ। ਤੇ ਇੱਧਰਲੀ ਸਾਈਡ ਤੋਂ ਦਿਖਾ ਦਿਓ ਥਣਾਂ ਦਾ ਸਾਈਜ਼ ਗੈਪ।
ਕਰੇ ਉੱਪਰ ਮਾੜੀ।
ਹਾਂਜੀ ਭਾਜੀ, ਕਰੋ ਚੈੱਕ, ਮਿਲਕ ਵੈਨ ਜੀ ਬਹੁਤ ਚੰਗੀ ਤੇ ਥਣ ਵੀ ਬਹੁਤ ਚੰਗਾ ਲੱਗਾ, ਐਨ ਗਿੱਠ ਗਿੱਠ ਤੇ ਲੱਗਾ। ਤੇ ਆਹ ਵਾਲਾ ਜਵਾਕ ਵੀਰ ਜੀ?
ਹਾਂਜੀ ਹਾਂਜੀ, ਆ ਕੱਟਾ ਜੀ।
ਕੀ ਜੇ? ਠੀਕ ਹੈ ਜੀ, ਮੇਲ ਕਾਫ ਜੇ ਪਿੱਛੇ ਇਹਦੇ। ਕਰੋ ਚੈੱਕ ਤੇ ਫੇਸ ਕੁਆਲਿਟੀ ਵੀ ਕਰ ਸਕਦੇ ਜੀ। ਤੇ ਕੀ ਮੁੱਲ ਕਰਨਾ ਵੀਰ ਜੀ ਇਹਦਾ ਫਿਰ?
ਵੀਰ ਜੀ, ਸਵਾ ਦੀ ਦੇ ਦਈਏ।
ਵੇਖ ਲਓ, ਜਿੱਥੇ ਕਿ ਛੱਡ ਹੀ ਦੇਣੀ ਵੀਰ ਜੀ ਆਪਾਂ।
1.15 ਦੀ ਹਾਂ ਨਾ ਦੇ ਦਾਂਗੇ।
1.15 ਦੀ?
ਹਾਂਜੀ।
ਠੀਕ ਹੈ, ਲਓ ਭਾਜੀ, 1,15,000 ਦੀ ਤੇ 15 ਲੀਟਰ ਦੁੱਧ ਜਿਹੜਾ ਚਵਾਈ ਜਾਊਗੀ। ਚੰਗੇ ਰਿਕਾਰਡ ਵਾਲੀ ਆ। ਤੇ ਕਰੋ ਚੈੱਕ, ਬਹੁਤ ਉਨੀ ਅੱਗੇ ਨੂੰ ਬਣੀ ਤੇ ਉਨੀ ਪਿੱਛੇ ਨੂੰ ਬਣੀ ਕਰਮ ਵਾਲੀ ਉਹ। ਕਰੋ ਜੀ, ਤੇ ਆ ਜਾਓ ਹੁਣ ਦੂਜੇ ਨੰਬਰ ਤੇ। ਦੱਸਿਓ ਵੀਰ ਜੀ ਆ ਮੱਝ ਬਾਰੇ।
ਇਹ ਵੀਰ ਜੀ ਮੈਂ ਦਾ ਬੱਚਾ ਨਹੀਂ ਹੈਗਾ।
ਅੱਛਾ ਜੀ।
ਹਾਂਜੀ, ਦੁੱਧ ਹੋਊਗਾ 9 ਕਿਲੋ, 8 ਦੀ ਗਾਰੰਟੀ ਦਾਂਗੇ ਜੀ।
ਠੀਕ ਹੈ, ਠੀਕ ਹੈ ਜੀ। ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਹਾਂਜੀ, ਸੂਈ ਨੂੰ ਉਹ ਤੇ ਮਹੀਨੇ ਅੰਦਰ ਹੀ ਕਹਿੰਦੇ ਤੁਸੀਂ ਮਹੀਨਾ ਲਾ ਕੇ ਚੱਲੋ।
ਠੀਕ ਹੈ, ਠੀਕ ਹੈ ਜੀ। ਲਓ ਬਾਈ, ਮਹੀਨੇ ਦੇ ਲਗਭਗ ਟਾਈਮ ਹੋ ਗਿਆ ਸੂਈ ਨੂੰ ਤੇ 8 ਲੀਟਰ ਬਿਲਕੁਲ ਜਿਹੜਾ ਵੀਰਾਂ ਦਾ ਗਰੰਟੀ ਵਾਲਾ ਦੁੱਧ ਤਿਆਰ ਆ।
ਹਾਂਜੀ,
ਤੇ ਖੋਲੋ ਵੀਰ ਜੀ ਇਹਨੂੰ ਵੀ ਫਿਰ। ਲਓ ਜੀ, ਕਰੋ ਚੈੱਕ, ਕੱਦ ਵਜਨ ਦੀ ਇਹ ਵੀ ਬਹੁਤ ਚੰਗੀ ਆ। ਤੇ ਇਹ ਦੁੱਧੋਂ ਵਧੂਗੀ ਕਿ ਜਾਂ ਠੀਕ ਹੈ, ਠੀਕ।
ਵਧੂਗੀ ਜੀ।
ਕਿੰਨਾ ਕੁ ਚਵਾਈ ਜਾਊਗੀ?
ਇਹ 11-12 ਕਿਲੋ ਤੇ ਕੱਢੀ ਜਾਊਗੀ।
ਠੀਕ ਹੈ, ਲਓ ਜੀ, 11-12 ਲੀਟਰ ਜਿਹੜਾ ਇਹ ਵੀ ਦੁੱਧ ਚਵਾਈ ਜਾਊਗੀ ਤੇ ਥਣ ਲੇਵਾ ਇਹਦਾ ਵੀ ਬਹੁਤ ਚੰਗਾ ਵਾ। ਇਹ ਕਿੰਨਵਾਂ ਸੂਆ ਸੂਈ ਵੀਰ ਜੀ?
ਸੂਆ ਇਹ ਵੀ ਦੂਜਾ ਜੀ।
ਠੀਕ ਹੈ, ਲਓ ਬਈ, ਦੂਜਾ ਸੂਆ ਸੂਈ ਜੇ।
ਤੇ ਸੂਈ ਨੂੰ ਕੋਈ ਟਾਈਮ ਹੋ ਗਿਆ ਮਹੀਨੇ ਦੇ ਆਸ-ਪਾਸ। ਤੇ ਥਣ ਥੁਣ ਇਹਦਾ ਵੀ ਬਹੁਤ ਚੰਗਾ ਲੱਗਾ ਵਾ। ਤੇ 11-12 ਲੀਟਰ ਜਿਹੜਾ ਦੁੱਧ ਚਵਾਈ ਜਾਊ। ਤੇ ਦੂਜੀ ਸਾਈਡ ਤੋਂ ਵੀ ਦਿਖਾ ਦਿਓ ਮਾੜਾ ਜਿਹਾ। ਲਓ ਬਾਈ ਜੀ, ਲਾਗੇ ਤੋਂ ਚੈੱਕ ਕਰੋ, ਥਣ ਭਾਂਡਾ ਬਹੁਤ ਹੀ ਚੰਗਾ ਵਾ। ਤੇ ਇਹਦਾ ਕੀ ਮੁੱਲ ਵੀਰ ਜੀ ਯਾਰ?
ਵੀਰ ਜੀ, 65,000 ਦੀ ਦੇ ਦਈਏ, ਤੇ ਬੱਚਾ ਹੋਵੇ ਤੇ ਫਿਰ ਤੇ 75,000 ਦੀ।
ਹਾਂਜੀ ਹਾਂਜੀ, ਚਲੋ ਬੱਚੇ ਕਰਕੇ ਮੁੱਲ ਜ਼ਿਆਦਾ ਪੈ ਜਾਂਦਾ ਵਾ।
ਹਾਂਜੀ ਹਾਂਜੀ।
ਤੇ ਜਿੱਥੇ ਕਿ ਵੀ ਵੀਰ ਛੱਡ ਹੀ ਦੇਣੀ, ਉਹਨਾਂ ਦੱਸ ਦਈਏ ਆਪਾਂ।
62,000 ਦੀ, ਹਾਂ ਨਾ ਦੱਸ ਛੱਡ ਦਾਂਗੇ।
62,000 ਦੀ।
ਹਾਂਜੀ।
ਲਓ ਬਾਈ ਜੀ, 62,000 ਦੀ। ਕਰੋ ਚੈੱਕ, ਬਹੁਤ ਹੀ ਜਾਇਜ਼ ਪਸ਼ੂ ਆ। ਤੇ ਆਜੋ ਹੁਣ ਤੀਜੇ ਨੰਬਰ ਤੇ, ਨੀਲੀ ਰਾਵੀ ਆ ਗਈ। ਦੱਸਿਓ ਭਾਜੀ ਇਹਦੇ ਬਾਰੇ।
ਇਹਦੇ ਥੱਲੇ ਵੀਰ ਜੀ 9 ਕਿਲੋ ਦੁੱਧ ਹੋਊਗਾ ਜੀ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਦੂਜਾ ਸੂਆ ਜੋ, ਮਗਰ ਆ ਬੱਚਾ ਜੋ ਕੱਟਾ ਕੱਟਾ ਜੋ।
ਕੀ ਚ ਜਵਾਕ? ਠੀਕ ਹੈ ਜੀ, ਮੇਲ ਕਾਫ ਜਿਹਦੇ ਪਿੱਛੇ ਵੀ ਤੇ ਟੇਢਾ ਕੱਟ ਆ ਗਿਆ ਤੇ ਇਹ ਵੀ ਮਣਕੀ ਅੱਖ ਵਾਲੀ ਆ। ਤੇ ਖੋਲੋ ਵੀਰ ਜੀ ਇਹਨੂੰ ਵੀ ਫਿਰ, ਕਰੋ ਚੈੱਕ ਫੇਸ ਕੁਆਲਿਟੀ ਤੇ ਸਿੰਗ ਸੁੰਗ ਵੀ ਬਹੁਤ ਚੰਗਾ ਲੱਗਾ ਵਾ। ਇਹਨੂੰ ਕਿੰਨਾ ਕੁ ਟਾਈਮ ਹੋ ਗਿਆ ਵੀਰ ਜੀ ਸੂਈ ਨੂੰ?
ਆ ਸੂਈ ਨੂੰ 10-15 ਦਿਨ ਹੋ ਗਏ ਜੀ।
ਠੀਕ ਹੈ, ਠੀਕ ਹੈ। ਲਓ ਬਾਈ, 10 ਤੋਂ 15 ਦਿਨ ਇਹਨੂੰ ਵੀ ਸੂਈ ਨੂੰ ਹੋ ਗਿਆ ਵਾ ਤੇ ਮੇਲ ਕਾਫ ਜਿਹਦੇ ਪਿੱਛੇ ਵੀ। ਇਹ ਕਿੰਨਾ ਕੁ ਚਵਾਈ ਜਾਊਗੀ ਵੀਰ ਜੀ ਦੁੱਧ?
ਇਹ ਵੀ ਜੀ 11-12 ਕਿਲੋ ਤੇ ਕੱਢੀ ਜਾਊਗੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 11-12 ਲੀਟਰ ਜਿਹੜਾ ਦੁੱਧ ਇਹ ਵੀ ਚਵਾਈ ਜਾਊਗੀ। ਇਹ ਕਿੰਨਵਾਂ ਸੂਆ ਸੂਈ ਜੇ?
ਸੂਆ ਦੂਜਾ ਹੀ ਸੂਈ।
ਠੀਕ ਹੈ। ਲਓ ਬਾਈ, ਦੂਜਾ ਸੂਆ ਸੂਈ। ਤੇ ਪਹਿਲੇ ਸੂਏ ਕਿੰਨਾ ਕੱਢਿਆ ਇਸ ਦੁੱਧ ਨੇ?
ਪਹਿਲੇ ਸੂਏ ਦਾ ਕਹਿੰਦੇ 14-15 ਕਿਲੋ ਚੋਇਆ ਜੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 14-15 ਲੀਟਰ ਜਿਹੜਾ ਪਹਿਲੇ ਸੂਏ ਨੇ ਦੁੱਧ ਚਵਾਇਆ ਵਾ ਤੇ ਕੱਦ ਵਜਨ ਦੀ ਬਹੁਤ ਹੀ ਚੰਗੀ। ਤੇ ਆਹ ਵਾਲਾ ਜਵਾਕ ਜਿਹਦਾ ਤੇ ਮੇਲ ਕਾਫ ਜੇ ਪਿੱਛੇ। ਤੇ ਇਧਰੋਂ ਦਿਖਾ ਦਿਓ ਮਾੜਾ ਜਿਹਾ ਥਣਾ ਥੁਣਾ। ਲਓ ਬਾਈ ਜੀ, ਲਾਗੇ ਤੋਂ ਚੈੱਕ ਕਰ ਸਕਦੇ ਜੀ ਥਣਾ ਦਾ ਸਾਈਜ਼ ਗੈਪ। ਤੇ ਇਸ ਟਾਈਮ ਜਿਹੜਾ ਕਿੰਨਾ ਦੱਸਿਆ, 9?
ਹਾਂਜੀ, 9 ਕਿਲੋ ਹੋਊਗਾ ਜੀ।
ਠੀਕ ਹੈ, ਇਸ ਟਾਈਮ।
ਇੱਕ ਵੀਰ ਜੀ ਇਹ ਬੇਨਤੀ ਇਹ ਜੋ ਮਗਰਲਾ ਥਣ ਇਹਦਾ ਟੁੱਟਦਾ ਜੋ ਮਾੜਾ ਜਿਹਾ, ਟੁੱਟ ਟੁੱਟ ਕੇ ਆਉਂਦਾ ਬਹਿਣੀ ਵਾਲ ਦਾ।
ਅੱਛਾ ਜੀ, ਬਹਿਣੀ ਵਾਲਾ ਕਿ ਬਹਿਣੀ ਤੋਂ ਦੂਜਾ? ਠੀਕ ਹੈ। ਲਓ ਬਾਈ ਜੀ, ਬਹਿਣੀ ਵਾਲਾ ਜਿਹੜਾ ਥਣ ਆ ਪਿਛਲੀ ਸਾਈਡ ਦਾ ਥੋੜ੍ਹਾ ਜਿਹਾ ਟੁੱਟ ਕੇ ਵੀਰਾਂ ਦਾ ਪਿਆਉਂਦਾ ਵਾ। ਤੇ ਬਿਲਕੁਲ ਸੱਚੀ ਗੱਲ ਆ ਵੀ ਦੱਸਣਾ ਬਹੁਤ ਜ਼ਰੂਰੀ ਆ।
ਹਾਂਜੀ, ਬਾਅਦ ਚ।
ਨਹੀਂ ਨਹੀਂ, ਬਾਅਦ ਚ ਜੋ ਲਾਮਾ ਆਪਾਂ ਲੈਣਾ, ਬਿਲਕੁਲ ਜਦੋਂ ਪਹਿਲਾਂ ਦੱਸਿਆ ਨਾ ਉਸ ਹਿਸਾਬ ਨਾਲ ਹਨਾ ਸਹੀ ਰਹਿੰਦਾ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਇਹਦਾ ਕੀ ਮੁੱਲ ਕਰਨਾ ਵੀਰ ਜੀ?
ਇਹ ਵੀਰ ਜੀ ਦੇ ਦਈਏ ਮੁੱਲ ਤੇ ਚਲੋ ਜਿੰਨਾ ਮਰਜ਼ੀ ਕਰੀ ਜਾਈਏ, 65,000 ਦੀ ਹਾਂ ਨਾ ਦੇ ਦਾਂਗੇ।
65,000 ਦੀ?
ਹਾਂਜੀ।
ਠੀਕ ਹੈ। ਲਓ ਬਾਈ ਜੀ, 65,000 ਵਿੱਚ ਨਹੀਂ।
ਚਾਹੇ ਕੋਈ ਜੋੜਾ ਲਊਗਾ ਇੱਕ ਵੀਹ ਦਾ ਦੇ ਦਾਂਗੇ।
ਅੱਛਾ, ਆਹ ਦੋ ਜਿਹੜੀ ਪਹਿਲਾਂ ਦਿਖਾਈ ਦੋ ਨੰਬਰ ਤੇ।
ਹਾਂਜੀ ਹਾਂਜੀ ਹਾਂਜੀ, ਬੱਚਾ ਮਰੀ ਤੇ ਚਾਹੇ ਕੋਈ ਜੋੜਾ ਲਊਗਾ ਫਿਰ ਇੱਕ ਵੀਹ ਦਾ, ਤੇ ਜੇ ਕੱਲੀ ਕੱਲੀ ਲਊ ਤੇ ਫਿਰ ਤੇ।
ਠੀਕ ਹੈ, ਠੀਕ ਹੈ। ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਬਾਈ, ਜੇ ਕਿਸੇ ਵੀਰ ਭਰਾ ਜੋੜਾ ਫਿੱਟ ਆਉਂਦਾ ਤੇ 60-60 ਹਜ਼ਾਰ ਦੇ ਵਿੱਚ ਭਾਈ ਕਹਿੰਦਾ ਕਿ ਦੇ ਦਾਂਗੇ, 1,20,000 ਦਾ ਜੋੜਾ, ਬਿਲਕੁਲ ਜਾਇਜ਼ ਮੁੱਲ ਕੀਤਾ ਵੀਰ ਨੇ। ਤੇ ਆਜੋ ਹੁਣ ਐਂਡ ਤੇ ਆਪਾਂ ਇੱਕ ਵੈੜ ਦਿਖਾਉਂਦੇ ਆ। ਆ ਦੱਸਿਓ ਵੀਰ ਜੀ ਵੈੜ ਦੇ ਬਾਰੇ।
ਬਾਹਰ ਵੀਰ ਜੀ ਪਹਿਲਾ ਦੂਜਾ ਹੀ ਸੂਆ ਲਾ ਲਓ।
ਅੱਛਾ ਜੀ,
ਹਾਂਜੀ, ਉਹ ਪਹਿਲਾਂ ਆਂਦੇ ਆ, ਤੁਸੀਂ ਦੂਜਾ ਹੀ ਲਾਓ।
ਠੀਕ ਹੈ ਜੀ।
ਹਾਂਜੀ।
ਕਿੰਨਾ ਕੁ ਜੇ ਕੋ ਦੁੱਧ?
ਦੁੱਧ ਗੱਭਣ ਜੋਗੇ।
ਅੱਛਾ, ਇਹ ਗੱਭਣ ਆ, ਸੌਰੀ ਆ, ਇਹ ਗੱਭਣ ਜੇ।
ਹਾਂਜੀ, ਦਿਨ 10 ਕੁ ਲੈ ਜੂਗੀ।
ਠੀਕ ਹੈ, ਠੀਕ। ਕਿੰਨਾ ਕੁ ਟਾਈਮ ਖੜਦੀ ਹੈ ਜੇ?
ਦਿਨ 10 ਕੁ ਲੈ ਜੂਗੀ।
ਠੀਕ ਹੈ, ਠੀਕ ਹੈ। ਲਓ ਬਈ, ਦਿਨ 10 ਖੜਦੀ ਆ ਤੇ
ਹਾਂਜੀ ਹਾਂਜੀ। ਬਾਕੀ ਡਰਦੀ ਜੋ ਤੇ ਠੰਡੀ ਧੀਰੀ ਉਦਾਂ ਉਹ ਨਹੀਂ ਕੋਈ ਕਰੋਚ ਹੀ ਆ ਗਈ ਜੋਗੇ।
ਹੈ ਦੇਸੀ ਆ ਗਈ, ਦੇਸੀ ਚ? ਠੀਕ ਹੈ। ਲਓ ਬਾਈ, ਦੇਸੀ ਕ੍ਰਾਸ ਵਿੱਚ ਆ।
ਹਾਂਜੀ। ਖੋਲ ਦੋ।
ਖੋਲੋ ਵੀਰ ਜੀ ਇਹਨੂੰ ਵੀ ਫਿਰ ਖੋਲ ਕੇ ਵਿਖਾਈਏ। ਤੇ ਦਿਨ ਬਾਈ ਕਹਿੰਦਾ ਕਿ 10 ਖੜਦੀ ਹੈ ਜੇ ਹੋਰ। ਕਰੋ ਚੈੱਕ।
ਕੱਦ ਕੁੱਦ ਇਹਦਾ ਵੀ ਚੰਗਾ ਵਾ ਤੇ ਅਡਰ ਕੁਆਲਿਟੀ ਥਣਾਂ ਦਾ ਸਾਈਜ਼ ਗੈਪ ਬਹੁਤ ਸ਼ਾਨਦਾਰ ਆ ਜੇ। ਢਿੱਲਾ ਢੋਲਾ ਚਲੋ ਕਾਫੀ ਆ ਹਵਾਨੇ ਤੇ, ਤੇ ਸੂਣ ਤੱਕ ਚੰਗੀ ਅਡਰ ਕੁਆਲਿਟੀ ਬਣ ਜੂਗੀ। ਤੇ ਘਰ ਵਾਲਿਆਂ ਦੇ ਕਹਿਣ ਮੁਤਾਬਕ ਪਹਿਲਾ ਵਾ ਤੇ ਵੀਰਾਂ ਦਾ ਅਸੀਂ ਚਲੋ ਦੂਜੇ ਲਾ ਲੈਂਦੇ ਆ। ਕਰੋ ਚੈੱਕ, ਉਨੀ ਅੱਗੇ ਨੂੰ ਬਣ ਜਾਣਾ ਇਹਦੇ ਤੇ ਉਨੀ ਹੀ ਪਿੱਛੇ ਨੂੰ ਤੇ ਉਨੀ ਅੱਗੇ ਨੂੰ। ਤੇ ਥਣ ਥੁਣ ਵੀ ਬਹੁਤ ਚੰਗਾ ਲੱਗਾ, ਗੁਲਾਬੀ ਥਣ ਆ ਗਿਆ ਇਹਦਾ। ਇਹਦਾ ਕੀ ਮੁੱਲ ਕਰਨਾ ਵੀਰ ਜੀ?
35 ਦੀ ਜੀ ਦੇ ਦਈਏ।
ਯਾਰ ਦਾ ਜਾਇਜ਼ ਜੀ ਵੀ ਫਿਰ।
33,000 ਦੀ ਦੇ 33,000 ਦੀ ਦੇ।
ਹੈਂ? 33 ਦੀ?
ਹਾਂਜੀ।
ਠੀਕ ਹੈ, ਲਓ ਬਾਈ ਜੀ, 33,000 ਦੇ ਵਿੱਚ ਵੈੜ ਬਹੁਤ ਹੀ ਚੰਗੀ ਆ। ਤੇ ਇਹੋ ਜਿਹੇ ਪਸ਼ੂ ਗਾਂਹ ਗਰਮੀ ਦੇ ਵਿੱਚ ਚੱਲਣੇ ਆ, ਕ੍ਰਾਸ ਪਸ਼ੂ ਜਿਹੜੇ, ਨਾ ਇਹਨਾਂ ਨੂੰ ਗਰਮੀ ਦੀ ਪਰਵਾਹ ਤੇ ਨਾ ਕੋਈ ਠੰਡ ਦੀ, ਤੇ ਦੁੱਧ ਵੀ ਚਲੋ ਫੈਟ ਕੁਆਲਿਟੀ ਵੀ ਚੰਗੀ ਆਊਗੀ। ਤੇ ਕਹਿਣਾ ਵੀਰ ਜੀ ਹੋਰ ਕੁਝ ਕਿ ਜਾਂ?
ਅੱਠ ਦੀ ਕਰਦੇ।
ਹੈਂ? ਠੀਕ ਹੈ ਜੀ। ਤੇ ਬਾਕੀ ਚੈੱਕ ਕਰ ਸਕਦੇ ਆ, ਸਾਰੇ ਪਸ਼ੂ ਵੀਰ ਦੇ ਕੋਲ ਚੰਗੇ ਆ ਤੇ ਜਾਇਜ਼ ਮੁੱਲ ਵਿੱਚ ਆ। ਕਰੋ ਚੈੱਕ। ਬਾਕੀ ਜਿਹੜੀ ਪਹਿਲੇ ਨੰਬਰ ਤੇ ਤੁਹਾਨੂੰ ਵੱਡੀ ਝੋਟੀ ਦਿਖਾਈ ਆਪਾਂ 15 ਲੀਟਰ ਵਾਲੀ, ਬਹੁਤ ਹੀ ਜ਼ਿਆਦਾ ਚੰਗੀ ਆ ਤੇ 1,15,000 ਦੀ ਵੀਰਾਂ ਦਾ ਦੇ ਦਾਂਗੇ। ਤੇ ਸਾਰੇ ਵੀਰਾਂ ਅਗਾੜੀ ਹੱਥ ਜੋੜ ਕੇ ਬੇਨਤੀ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰ ਦਿਆ ਕਰੋ। ਇਹਦੇ ਵਿੱਚ ਚਲੋ ਵੀ ਵੀਰ ਭਰਾ ਜਿਹੜੇ ਅੱਗੇ ਪਸ਼ੂ ਖਰੀਦਣਾ ਹੁੰਦਾ ਵਾ, ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਵੀਰਾਂ ਭਰਾਵਾਂ ਦਾ।